ਬਠਿੰਡਾ ਵਿੱਚ ਸ਼੍ਰੀ ਰਾਮਨੌਮੀ ਤੇ ਕੱਢੀ ਗਈ ਸ਼ੋਭਾ ਯਾਤਰਾ, ਜਿਸ ਦੇ ਵਿੱਚ ਗੰਨੇ ਦੇ ਜੂਸ ਦਾ ਲੰਗਰ ਲਗਾਇਆ ਗਿਆ, ਜੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਸ਼ਰਧਾਲੂ ਲੰਗਰ ਦੇ ਵਿੱਚ ਬਣਾਏ ਗਏ ਜੂਸ ਦਾ ਆਨੰਦ ਲੈ ਰਹੇ ਨੇ। ਇਹ ਸ਼ੋਭਾ ਯਾਤਰਾ ਅਮਰੀਕ ਸਿੰਘ ਰੋਡ ਤੋਂ ਚੱਲੀ ਅਤੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਪਹੁੰਚੀ। ਕੀ ਕਹਿਣਾ ਹੈ ਸਮਾਜ ਸੇਵੀ ਸੰਜੇ ਜਿੰਦਲ ਦਾ?
ਕੀ ਕਹਿਣਾ ਚਾਹੁੰਦੇ?
ਜੈ ਸ਼੍ਰੀ ਰਾਮ। ਅੱਜ ਪ੍ਰਭੂ ਰਾਮਨੌਮੀ ਦਾ ਸ਼ੁਭ ਦਿਹਾੜਾ ਹੈ, ਜੋ ਸਾਡੇ ਹਿੰਦੂ ਧਰਮ ਦੇ ਵਿੱਚ ਬੜੀ ਧੂਮਧਾਮ ਦੇ ਨਾਲ, ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਦੇ ਨਾਲ ਅੱਜ ਅਸੀਂ ਫਰੈਸ਼ ਜੂਸ ਗੰਨੇ ਦਾ ਜੋ ਸ਼ੋਭਾ ਯਾਤਰਾ ਨਿਕਲੀ ਸੀ, ਉਹਨਾਂ ਕਰਕੇ ਅੱਜ ਇਹ ਜੂਸ ਦੀ ਸੇਵਾ ਲਾਈ ਸੀ। ਪ੍ਰਭੂ ਸ਼੍ਰੀ ਰਾਮ ਸਭ ਤੇ ਸੇਵਾ ਲਾਈ ਰੱਖਣ, ਇਸ ਤਰ੍ਹਾਂ ਹੀ ਲੋਕਾਂ ਦੀ ਸੇਵਾ ਕਰਦੇ ਰਹੀਏ। ਜੈ ਸ਼੍ਰੀ ਰਾਮ।